ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿਛਲੇ ਦਿਨੀ ਇੱਕ ਵਾਤਾਵਰਨ ਦੇ ਉੱਤੇ ਜਿਹੜੀ ਵੀਡੀਓ ਪਾਈ, ਜਿਹਨੂੰ ਬਹੁਤ ਜ਼ਿਆਦਾ ਜਿੰਨੇ ਵੀ ਦੇਖਣ ਵਾਲੇ ਵੀਰ ਨੇ ਉਹਨਾਂ ਨੇ ਸ਼ੇਅਰ ਤੇ ਲਾਈਕ ਕੀਤਾ। ਔਰ ਅੱਜ ਮੈਂ ਦਿਖਾਉਣਾ ਤੁਹਾਨੂੰ ਆਪਣੇ ਪਿੰਡ ਦੇ ਵਿੱਚ ਕਿਵੇਂ ਅਸੀਂ ਜਿਹੜੀਆਂ ਪੰਚਾਇਤ ਦੀਆਂ ਖਾਲੀ ਥਾਵਾਂ ਨੇ ਜਾਂ ਪੰਚਾਇਤੀ ਜਗ੍ਹਾ, ਚਾਹੇ ਸ਼ਮਸ਼ਾਨ ਘਾਟ ਹੈ, ਚਾਹੇ ਕੋਈ ਹਸਪੀਟਲ ਹੈ, ਚਾਹੇ ਹੱਡਾ ਰੂੜੀ ਹੈ, ਜਿੰਨੀਆਂ ਵੀ ਥਾਵਾਂ ਨੇ ਉਹਨਾਂ ਨੂੰ ਅਸੀਂ ਹਰਾ ਭਰਾ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਆਹ ਦੇਖੋ, ਸ਼ਮਸ਼ਾਨ ਘਾਟ ਦੇ ਵਿੱਚ ਅਸੀਂ ਦਸ ਫੁੱਟ ਵੀ ਜਗ੍ਹਾ ਜਿਹੜੀ ਹੈ ਅ, ਕੱਚੀ ਜਗ੍ਹਾ ਖਾਲੀ ਨਹੀਂ ਛੱਡੀ। ਹਰ ਜਗ੍ਹਾ ਨਿੰਮ ਦੇ ਔਰ ਡੇਕਾਂ ਦੇ ਬੂਟੇ ਲਾ ਕੇ ਔਰ ਹਰ ਹੋਰ ਵੀ ਜਿਹੜੇ ਜਾਮਣ ਵਗੈਰਾ ਹੋਰ ਬੂਟੇ ਲਾ ਕੇ ਸਾਰਾ ਕਵਰ ਕੀਤਾ, ਹਰਿਆਲੀ ਹਰਿਆਲੀ ਕਰੀ ਹੋਈ ਹੈ। ਔਰ ਸਿਰਫ ਜਿਹੜੀ ਜਗ੍ਹਾ ਜਿੱਥੇ ਬੈਠਣਾ ਜਾਂ ਜਿੱਥੇ ਜਿਹੜਾ ਸੰਸਕਾਰ ਕਰਨਾ ਉਹ ਜਗ੍ਹਾ ਜਾਂ ਜਿੱਥੇ ਸੰਗਤ ਨੇ ਖੜਨਾ ਉਹ ਜਗ੍ਹਾ ਅਸੀਂ ਇੰਟਰਲੌਕ ਟਾਇਲ ਲਾ ਕੇ ਪੱਕੀ ਕਰੀ ਹੈ। ਬਾਕੀ ਦੇਖੋ ਤੁਸੀਂ, ਸਾਰੀ ਜਗ੍ਹਾ ਟੋਟਲੀ ਜਿਹੜੀ ਹੈ ਬੂਟੇ ਦਰਖਤ ਲਾ ਕੇ ਇੱਥੇ ਬਹੁਤ ਸੋਹਣੀ ਹਰਿਆਲੀ ਪੈਦਾ ਕਰੀ ਹੈ। ਔਰ ਦੇਖੋ ਤੁਸੀਂ, ਥੱਲੇ ਇੰਨੀ ਛਾਂ ਹੈ, ਇੱਥੇ ਜਿਹੜਾ ਘਾਹ ਫੂਸ ਵੀ ਪੈਦਾ ਨਹੀਂ ਹੁੰਦਾ। ਸੋ ਇਸ ਤਰੀਕੇ ਨਾਲ ਸਾਰੀਆਂ ਗ੍ਰਾਮ ਪੰਚਾਇਤਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ, ਮੈਂ ਸਮਝਦਾ ਹਰ ਸ਼ਮਸ਼ਾਨ ਘਾਟ ਨੂੰ ਇਸ ਤਰੀਕੇ ਨਾਲ ਬਣਾਇਆ ਜਾ ਸਕਦਾ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਚੰਗਾ ਹੋ ਸਕਦਾ ਔਰ ਸਾਡਾ ਜਿਹੜਾ ਅ, ਜਿਹੜੀ ਆਬੋ ਹਵਾ ਸਾਡੀ ਉਹ ਵੀ ਚੰਗੀ ਹੋ ਸਕਦੀ ਹੈ ਔਰ ਅਸੀਂ ਆਪਣੇ ਆਲੇ ਦੁਆਲੇ ਨੂੰ ਹਰਾ ਭਰਾ ਵੀ ਬਣਾ ਸਕਦੇ ਹਾਂ। ਇਹ ਹੈਗੀ ਸਾਡੇ ਪਿੰਡ ਦੀ ਅ, ਮਾੜੀ ਦੀ ਜਗ੍ਹਾ। ਦੇਖੋ ਤੁਸੀਂ, ਇਹਦੇ ਵਿੱਚ ਅਸੀਂ ਇਸ ਜਗ੍ਹਾ ਦੇ ਵਿੱਚ ਜਿੰਨੀ ਵੀ ਸਾਡੀ ਜਗ੍ਹਾ ਹੈ, ਦੋ ਢਾਈ ਕਨਾਲ ਦੇ ਕਰੀਬ, ਤਿੰਨ ਕਨਾਲ ਦੇ, ਸਾਰੀ ਜਗ੍ਹਾ ਦੇ ਵਿੱਚ ਬੂਟੇ ਲਾ ਕੇ ਹਰ ਤਰ੍ਹਾਂ ਦਾ ਬੂਟਾ, ਚਾਹੇ ਕੋਈ ਡੇਕ, ਸਫੈਦਾ, ਪਿੱਪਲ, ਬਰੋਟਾ ਜੋ ਵੀ ਹੈ, ਅ, ਜਾਮਣਾ ਵਗੈਰਾ, ਸਾਰੇ ਇਹ ਬੂਟੇ ਲਾ ਕੇ ਇਹਨੂੰ ਪੂਰਾ ਹਰਾ ਭਰਾ ਬਣਾਇਆ। ਸੋ ਮੈਂ ਸਮਝਦਾ ਹਰ ਗ੍ਰਾਮ ਪੰਚਾਇਤ, ਹਰ ਨਗਰ ਕੌਂਸਲ, ਕੋਈ ਵੀ ਜਿੱਥੇ ਵੀ ਸਾਡੀ ਸਰਕਾਰੀ ਸੰਸਥਾਵਾਂ ਦੀਆਂ ਖਾਲੀ ਥਾਵਾਂ ਨੇ ਜਾਂ ਪਿੰਡ ਦੀਆਂ ਸਾਂਝੀਆਂ ਥਾਵਾਂ ਨੇ, ਉਹਨਾਂ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਾ ਕੇ ਅਸੀਂ ਇਸ ਤਰੀਕੇ ਨਾਲ ਉਹਨਾਂ ਨੂੰ ਹਰਿਆ ਭਰਿਆ ਬਣਾ। ਸਿਰਫ ਦੋ ਕਨਾਲ ਦੇ ਜਗ੍ਹਾ ਵਿੱਚ ਹੈ, ਦੇਖੋ ਚਾਰ ਦੀਵਾਰੀ ਕਰਕੇ ਤਾਰ ਲਾ ਕੇ ਸਾਰਾ ਜਿਹੜੇ ਇਹਦੇ ਵਿੱਚ ਨੇ ਸਫੈਦਿਆਂ ਦੇ ਤੇ ਹੋਰ ਬੂਟੇ ਲਾ ਕੇ ਇਸ ਹੱਡਾ ਰੂੜੀ ਨੂੰ ਵੀ ਹਰਾ ਭਰਿਆ ਬਣਾਇਆ ਗਿਆ ਇਸ ਪਿੰਡ ਦੇ ਵਿੱਚ। ਇਹ ਹੈ ਸਾਡੇ ਪਿੰਡ ਸਲੇਮਪੁਰ ਦੀ ਡਿਸਪੈਂਸਰੀ। ਦੇਖੋ ਤੁਸੀਂ, ਡਿਸਪੈਂਸਰੀ ਦੀ ਸਿਰਫ ਜਿੰਨੀ ਜਗ੍ਹਾ ਦੇ ਵਿੱਚ ਪਸ਼ੂਆਂ ਦੀ ਦੇਖਭਾਲ ਜਾਂ ਤੁਰ ਕੇ ਜਾਣਾ ਜਾਂ ਬਿਲਡਿੰਗ ਆ, ਉਨੀ ਜਗ੍ਹਾ ਛੱਡ ਕੇ ਬਾਕੀ ਸਾਰੀ ਜਿਹੜੀ ਜਗ੍ਹਾ ਨੂੰ ਉਹਨੂੰ ਕਵਰ ਕਰਕੇ ਉਹਦੇ 'ਚ ਬੂਟੇ, ਬਰੋਟੇ, ਨਿੰਮਾਂ, ਡੇਕਾਂ ਲਾ ਕੇ ਪੂਰਾ ਹਰਾ ਭਰਾ ਬਣਾਇਆ ਗਿਆ। ਦੇਖੋ ਤੁਸੀਂ ਪਿੰਡ ਸਲੇਮਪੁਰ ਦੀ ਪਸ਼ੂ ਡਿਸਪੈਂਸਰੀ। ਇਸ ਤਰੀਕੇ ਨਾਲ ਪਿੰਡ ਦੀਆਂ ਜਿਹੜੀਆਂ ਖਾਲੀ ਥਾਵਾਂ ਜਾਂ ਪਿੰਡ ਦੇ ਵਿੱਚ ਜਿਹੜੀ ਸਾਡੇ ਪਸ਼ੂ ਡਿਸਪੈਂਸਰੀ ਜਾਂ ਦੂਜੀ ਹੈਲਥ ਡਿਸਪੈਂਸਰੀ ਕੋਈ ਵੀ ਹੋਵੇ, ਉਹਨਾਂ ਦੇ ਵਿੱਚ ਅਸੀਂ ਇਸ ਤਰੀਕੇ ਨਾਲ ਬੂਟੇ ਲਾ ਕੇ ਉਹਨਾਂ ਨੂੰ ਜਿਹੜਾ ਕਵਰ ਕਰਕੇ ਵਧੀਆ ਤਰੀਕੇ ਨਾਲ ਜਿਹੜਾ ਵਾਤਾਵਰਨ ਨੂੰ ਚੰਗਾ ਬਣਾਉਣ ਲਈ ਆਪਣਾ ਯੋਗਦਾਨ ਆ ਜਿਹੜਾ ਪਾ ਸਕਦੇ।